ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜ਼ਿਲ੍ਹਾ ਤਰਨਤਾਰਨ ਮੰਡ ਏਰੀਏ ਤੋਂ ਆਪ ਜੀ ਦੇ ਸਨਮੁਖ ਹੋਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅਣਚਾਹਿਆ ਕਹਿਰ ਜੋ ਕਿ ਪੰਜਾਬ ਸਰਕਾਰ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਜੋ ਸਾਡੇ ਤੇ ਢਾਇਆ ਗਿਆ, ਉਸ ਵਿੱਚੋਂ ਅਸੀਂ ਗੁਜ਼ਰਦੇ ਹੋਏ ਆਪਣੀਆਂ ਜੋ ਜਾਨਾਂ ਨੂੰ ਤਲੀ ਤੇ ਰੱਖ ਕੇ ਅਸੀਂ ਉਸ ਮੁਸੀਬਤ ਵਿੱਚੋਂ ਨਿਕਲੇ ਹਾਂ, ਉਹ ਵੀ 25%। ਮਾਨਯੋਗ ਭਗਵੰਤ ਮਾਨ ਸਾਹਿਬ ਅਤੇ ਭਾਰਤ ਸਰਕਾਰ, ਆਪ ਜੀ ਨੂੰ ਬੇਨਤੀ ਹੈ ਕਿ ਇਹ ਜੋ ਪਾਣੀ ਆਇਆ, ਤੁਹਾਨੂੰ ਸਭ ਤੋਂ ਪਹਿਲਾਂ 48 ਘੰਟੇ ਜੋ ਪਹਿਲਾਂ ਦੱਸਣਾ ਚਾਹੀਦਾ ਸੀ ਤਾਂ ਕਿ ਅਸੀਂ ਆਪਣਾ ਸਮਾਨ ਤੇ ਬਾਹਰ ਕੱਢ ਲੈਂਦੇ। ਉਸ ਤੋਂ ਬਾਅਦ ਪੰਜਾਬ ਦੇ ਅਣਖੀ ਯੋਧਿਆਂ ਨੇ ਪੰਜਾਬ ਨੂੰ ਬਚਾਉਣ ਵਾਸਤੇ ਆਪਣੇ ਘਰਾਂ ਤੋਂ ਤਕਰੀਬਨ ਤਕਰੀਬਨ ਜੋ ਕੁਝ ਹੈ, ਹੜ੍ਹ ਪੀੜਤ ਆਪਣੇ ਜੋ ਕਿਸਾਨ ਵੀਰ ਉਹਨਾਂ ਦੇ ਬਚਾਅ ਵਾਸਤੇ ਉਹਨਾਂ ਨੇ ਦਿੱਤਾ। ਸੋ ਮੈਂ ਦਾਨੀ ਸੱਜਣ ਨੂੰ ਇਹ ਬੇਨਤੀ ਕਰਦਾ ਕਿ ਮੰਡ ਏਰੀਆ ਵਿੱਚ ਪਾਣੀ ਤਕਰੀਬਨ ਹਿਸਾਬ ਕਿਤਾਬ ਦਾ ਹੀ ਹੈ, ਪਰ ਸਾਨੂੰ ਨਹੀਂ ਲੱਗਦਾ ਕਿ ਉੱਥੇ ਕੋਈ 5 ਸਾਲ ਕੋਈ ਫਸਲ ਹੋਵੇ। ਸੋ ਉਸ ਜੋ ਮੰਜ਼ਰ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਟਾਈਮ ਡੀਜ਼ਲ ਦੀ ਅਤੇ ਮਸ਼ੀਨਰੀ ਦੀ ਲੋੜ ਹੈ। ਮੈਂ ਦਾਨੀ ਸੱਜਣਾ ਨੂੰ ਇਹ ਬੇਨਤੀ ਕਰਦਾ ਕਿ ਆਪ ਜੀ ਅਗਰ ਸੇਵਾ ਕਰਨੀ ਚਾਹੁੰਦੇ ਹੋ ਤਾਂ ਸਾਨੂੰ ਰਾਸ਼ਨ ਨਹੀਂ ਚਾਹੀਦਾ, ਸਾਨੂੰ ਡੀਜ਼ਲ ਅਤੇ ਮਸ਼ੀਨਰੀ ਅਤੇ ਜੋ ਤੁਹਾਡਾ ਸਹਿਯੋਗ ਹੈ ਵੀਰਾਂ ਦਾ, ਸਾਨੂੰ ਤੁਹਾਡੀ ਜ਼ਰੂਰਤ ਹੈ। ਅਸੀਂ ਹੋਰ ਕਿਸੇ ਵੀ ਸਰਕਾਰ ਤੇ ਅਸੀਂ ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਸਰਕਾਰਾਂ ਨੇ ਹੀ ਬੇੜਾ ਗਰਕ ਕੀਤਾ ਹੈ ਅਤੇ ਪੰਜਾਬ ਨੂੰ ਇੱਕ ਵੱਡੇ ਹੋਈ ਡੋਬਣ ਦੀ ਜੋ ਕੋਸ਼ਿਸ਼ ਕੀਤੀ ਗਈ ਹੈ। ਪਰ ਸਾਨੂੰ ਜੋ ਅਕਾਲ ਪੁਰਖ ਨੇ ਜੋ ਹੱਥ ਦੇ ਕੇ ਰੱਖਿਆ ਅਤੇ ਗੁਰੂ ਕੀ ਸੰਗਤ ਨੇ, ਦਾਨੀ ਸੱਜਣਾਂ ਨੇ ਸਾਡਾ ਭਰਪੂਰ ਸਹਿਯੋਗ ਕੀਤਾ। ਇਹਨਾਂ ਬੇਨਤੀਆਂ ਕਰਦਾ ਹਾਂ ਕਿ ਡੀਜ਼ਲ ਦੀ ਸੇਵਾ ਉਹ ਭੇਜੋ ਤੋੜੇ, ਜੋ ਕਿ ਅਸੀਂ ਆਉਣ ਵਾਲੇ ਸਮੇਂ ਵਿੱਚ ਇਹ ਜੋ ਸਰਕਾਰਾਂ ਹਨ ਕਿਸੇ ਸਮੇਂ ਵੀ ਪਾਣੀ ਛੱਡ ਸਕਦੀਆਂ ਹਨ ਅਤੇ ਅਸੀਂ ਮਿੱਟੀ ਭਰ ਕੇ ਜੋ ਅਸੀਂ ਆਪਣੇ ਜੋ ਸਰਕਾਰੀ ਕੰਮ ਹੈ ਉਸ ਨੂੰ ਅਸੀਂ ਕਰ ਸਕੀਏ, ਕਿਉਂਕਿ ਇਹ ਕੰਮ ਸਰਕਾਰਾਂ ਦਾ ਹੈ, ਪਰ ਸਰਕਾਰਾਂ ਤਾਂ ਸਾਨੂੰ ਆਪ ਡੋਬਦੀਆਂ ਹਨ। ਤੇ ਅਸੀਂ ਜੋ ਆਪ ਨੂੰ ਮੰਗ ਕੀਤੀ ਹੈ, ਇਹ ਸਾਨੂੰ ਪਹੁੰਚਾਈ ਜਾਵੇ, ਵੱਧ ਤੋਂ ਵੱਧ ਪਹੁੰਚਾਈ ਜਾਵੇ। ਆਸ ਕਰਦਾ ਹਾਂ ਕਿ ਇਸ ਵੀਡੀਓ ਨੂੰ ਆਪ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜ਼ਿਲ੍ਹਾ ਤਰਨਤਾਰਨ ਮੰਡ ਏਰੀਏ ਤੋਂ ਆਪ ਜੀ ਦੇ ਸਨਮੁਖ ਹੋਏ ਹਾਂ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਅਣਚਾਹਿਆ ਕਹਿਰ ਜੋ ਕਿ ਪੰਜਾਬ ਸਰਕਾਰ ਵੱਲੋਂ ਤੇ ਭਾਰਤ ਸਰਕਾਰ ਵੱਲੋਂ ਜੋ ਸਾਡੇ ਤੇ ਢਾਇਆ ਗਿਆ, ਉਸ ਵਿੱਚੋਂ ਅਸੀਂ ਗੁਜ਼ਰਦੇ ਹੋਏ ਆਪਣੀਆਂ ਜੋ ਜਾਨਾਂ ਨੂੰ ਤਲੀ ਤੇ ਰੱਖ ਕੇ ਅਸੀਂ ਇਸ ਮੁਸੀਬਤ ਵਿੱਚੋਂ ਨਿਕਲੇ ਹਾਂ, ਉਹ ਵੀ 25%।